ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਜੇ ਵਸੈ ਪਾਰ ਬ੍ਰਹਮ ਦੁਖ ਭੰਜਨ ਤੇਰਾ ਨਾਮ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਾਧ ਸੰਗਤ ਮਹੱਲਾ ਕਿਲੇ ਵਾਲਾ, ਜਿੱਦਾਂ ਕਿ ਤੁਹਾਨੂੰ ਕੱਲ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸੀਗੀਆਂ, ਜਿਹੜੀ ਗਰੀਬ ਪਰਿਵਾਰ ਦੀਆਂ ਕੁੜੀਆਂ ਦੇ ਆਨੰਦ ਕਾਰਜ ਕਰਵਾਏ ਗਏ, ਤੇ ਅੱਜ ਗੁਰਦੁਆਰੇ ਸਮਾਗਮ ਆ ਤੇ ਅੱਜ ਦੀਆਂ ਤਸਵੀਰਾਂ ਵੀ ਤੁਹਾਨੂੰ ਸਾਰੀਆਂ ਸਾਂਝੀਆਂ ਕੀਤੀਆਂ ਜਾਣਗੀਆਂ।
ਜਿਹੜੇ ਆਪਣੇ ਨੌਜਵਾਨ ਪੀੜ੍ਹੀ ਨੂੰ ਉਸ ਮਾਲਕ ਦੇ ਨਾਲ ਲੜ ਲਾਈ ਰੱਖਦੇ ਨੇ। ਸੋ ਦੇਖੋ, ਊੜਾ ਤੇ ਜੂੜਾ, ਇਹਨਾਂ ਨੂੰ ਸੰਭਾਲਣਾ ਅਜੋਕੇ ਸਮੇਂ ਦੀ ਮੁੱਖ ਲੋੜ ਹੈ। ਸੋ ਬਹੁਤ ਹੀ ਉਪਰਾਲਾ ਹੈ ਬਲਵਿੰਦਰ ਸਿੰਘ ਜੀ ਦਾ। ਸੋ ਇਹੋ ਜਿਹੇ ਨੌਜਵਾਨਾਂ ਨੂੰ ਉਹ ਗੁਰੂ ਪਾਤਸ਼ਾਹ ਦੀ ਗੁਰਬਾਣੀ ਦੇ ਨਾਲ ਜੋੜ ਰਹੇ ਨੇ। ਸੋ ਆਓ ਭਾਗਾਂ ਵਾਲਿਓ, ਆਪਾਂ ਵੀ ਪ੍ਰੇਰਿਤ ਹੋਈਏ ਔਰ ਇਸ ਚੱਲ ਰਹੇ ਅੰਮ੍ਰਿਤ ਬਾਣੀ ਦੇ ਪ੍ਰਵਾਹ ਦੇ ਵਿੱਚ ਸ਼ਾਮਲ ਹੋਈਏ। ਮੈਂ ਬੇਨਤੀ ਕਰਾਂਗਾ ਭਾਈ ਵਰਿਆਮ ਸਿੰਘ ਕਪੂਰ ਜੀ ਨੂੰ।
ਤੇ ਵੇਲੇ ਨੂੰ ਸੰਭਾਲ ਵੇ, ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ, ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ, ਹਾ ਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ, ਹਾ ਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ। ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ ਦਸਤਾਰ ਲੈ, ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ ਦਸਤਾਰ ਲੈ, ਗੱਗਾ ਗੁਰਬਾਣੀ ਪੜ੍ਹ ਤੇ ਵਿਚਾਰ ਲੈ, ਗੱਗਾ ਗੁਰਬਾਣੀ ਪੜ੍ਹ ਤੇ ਵਿਚਾਰ ਲੈ, ਘੱਗਾ ਘੱਲ ਨਾ ਕਮਾਈ ਸਦਾ ਕੰਮ ਆਉਂਦੀ ਐ, ਊਆ ਰੰਗਣਾ ਪ੍ਰੇਮ ਵਾਲੀ ਰੰਗ ਲਾਉਂਦੀ ਐ, ਊਆ ਰੰਗਣਾ ਪ੍ਰੇਮ ਵਾਲੀ ਰੰਗ ਲਾਉਂਦੀ ਐ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਾਧ ਸੰਗਤ।
ਸੁਭਾਅ ਦੀਆਂ ਹੁੰਦੀਆਂ ਨੇ, ਪਰ ਇਸ ਵਿੱਚ ਇੱਕ ਡਰ ਲੱਗਾ ਰਹਿੰਦਾ ਹੈ ਕਿ ਮਨ ਦੇ ਵਿੱਚ ਹਉਮੈ ਨਾ ਆ ਜਾਵੇ। ਸ਼ਬਦ ਹੈ, ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲਗੇ ਮਤ ਜਾਈ। ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲਗੇ ਮਤ ਜਾਈ। ਹਮ ਡੋਲਤ ਬੇੜੀ ਪਾਪ ਭਰੀ ਹੈ, ਵਡਿਆਈ ਨਹਿ ਚੂਕੇ।
ਕਿ ਜਿਸ ਨੂੰ ਉਸ ਦਾ ਹਰੀ ਦਾ ਨਾਮ ਆਪਣੇ ਹਿਰਦੇ ਦੇ ਵਿੱਚ ਪਿਆਰਾ ਨਾ, ਤਾਂ ਉਸ ਦੇ ਸਭੇ ਕਾਰਜ ਰਾਸ ਹੋ ਜਾਂਦੇ ਨੇ। ਗੁਰਬਾਣੀ ਸੁਣ ਮੈਲ ਗਵਾਏ, ਸਹਿਜੇ ਹਰ ਨਾਮ ਮਨ ਵਸਾਏ। ਕਿ ਜਦੋਂ
ਪੈ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਪੈ ਕਿਰਪਾਲ ਗੁਸਾਈਆਂ, ਨਠੇ ਸੋਗ ਸੰਤਾਪ। ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ। ਚਿਹਰਾ ਘੁਮਾ ਕੇ ਸਤਿਗੁਰੂ ਚਿਹਰਾ ਦੂਸਰੇ ਪਾਸੇ ਕਰ ਲੈਂਦੇ ਨੇ। ਕੇਸਗੜ੍ਹ ਸਾਹਿਬ ਦੀ ਮੁਬਾਰਕ ਫੇਰੀ ਤੇ ਕੇਸ ਹਰੇ ਕਰ ਰਹੇ ਸਨ ਦਸਮ ਪਾਤਸ਼ਾਹ।
ਚੇਤਾ ਪਰਿਵਾਰ ਦੇ ਵਿੱਚ ਸ਼ਹੀਦੀ ਸੈਨਾਨੀ ਅਤੇ ਚਮਕੌਰ ਸਾਹਿਬ ਦੇ ਸਮੂਹ ਸ਼ਹੀਦ ਹੋਏ ਸਿੰਘਾਂ ਦੇ ਜੋ ਸੰਸਕਾਰ ਕਰਨ ਵਾਲੀ ਜੋ ਬੀਬੀ ਹੈ ਹਰਸ਼ਰਨ ਕੌਰ ਦੀ ਯਾਦ ਵਿੱਚ ਚਾਰ ਅਕਤੂਬਰ ਸ਼ਾਮ ਸਾਢੇ ਤਿੰਨ ਰਾਤ ਦਸ ਵਜੇ ਤੱਕ।
ਦੇ ਮਾਰ ਕੇ ਉੱਚੀ ਆਵਾਜ਼ ਵਿੱਚ ਕਹਿੰਦੇ ਨਹੀਂ। ਸਤਿਗੁਰਾਂ ਨੇ ਇੱਕਦਮ ਭਾਈ ਨੰਦ ਲਾਲ ਜੀ ਵੱਲ ਵੇਖਿਆ ਤੇ ਪੁੱਛਦੇ ਨੇ, ਮਹਾਰਾਜ ਨੰਦ ਲਾਲ, ਇਹ ਕੀ ਪੈਰ ਧਰਤੀ ਤੇ ਕਿਉਂ ਮਾਰਿਆ ਤੇ ਰਸਨਾ ਤੋਂ ਨਹੀਂ ਸ਼ਬਦ ਕਿਉਂ ਉਚਾਰਨ ਕੀਤਾ? ਨਾ ਗੁਰੂ ਇਹ ਨਹੀਂ ਕਰ ਸਕਦਾ, ਗੁਰੂ ਉਹ ਨਹੀਂ ਕਰ ਸਕਦਾ। ਪਰ ਨਹੀਂ, ਭਾਈ ਨੰਦ ਲਾਲ ਜੀ ਪਿਆਰ ਦੀ ਮੂਰਤ ਆਏ ਦਰਸ਼ਨ ਕਿਉਂ ਨਹੀਂ ਸੀ ਦੇ ਰਹੇ? ਮੈਂ ਜਿਸ ਜਿਸ ਪਾਸੇ ਤੁਹਾਡੇ ਦਰਸ਼ਨ ਕਰਨ ਜਾਂਦਾ ਸਾਂ, ਆਪ ਜੀ ਮੁਬਾਰਕ ਚਿਹਰਾ ਘੁਮਾ ਦਿੰਦੀਆਂ।
ਭਾਈ ਨੰਦ ਲਾਲ ਦੀ ਏਡੀ ਉੱਚੀ ਅਵਸਥਾ, ਤਰਲਾ ਲੈ ਕੇ ਆਖਿਆ, ਦੀਨ ਜ਼ਮੀਨ ਦੇ ਮਾਲਕ, ਤੁਹਾਡੀਆਂ ਇਹਨਾਂ ਪ੍ਰੇਮ ਦੀਆਂ ਖੇਡਾਂ ਨੇ ਅੱਜ ਨੰਦ ਲਾਲ ਦੀ ਜਾਨ ਲੈ ਲੈਣੀ ਸੀ।
ਕਰਨੀ ਗਰੀਬ ਨਵਾਜ਼ ਕਿਰਪਾ ਦਇਆ ਕਰੋ ਪਾਤਸ਼ਾਹ ਜੀ। ਬੇਅੰਤ ਸੰਗਤਾਂ ਵੱਲੋਂ ਆਪ ਜੀ ਦੇ ਚਰਨਾਂ ਵਿੱਚ ਪਾਤਸ਼ਾਹ ਜੀ ਅਰਦਾਸੇ ਜੋੜੜੀ ਬੇਨਤੀਆਂ ਗਰੀਬ ਨਵਾਜ਼ ਭੇਟਾ ਹੋਈਆਂ। ਨਿਰਮਲ ਸਿੰਘ ਜੀ ਦੋ ਸੌ ਰੁਪਏ। ਹੋਏ ਸੋ
ਸਾਰਮਾ ਹਰ ਦੋ ਆਲਮ ਖੀਮ ਤੇ ਯਕ ਤਾਰ ਮੂਏ ਯਾਰਮਾ। ਪਾਤਸ਼ਾਹ, ਤੁਹਾਡੇ ਇਹਨਾਂ ਕੇਸਾਂ ਤੋਂ ਮੈਂ ਦੋ ਜਹਾਨਾਂ ਦੀ ਦੌਲਤ ਵੀ ਵਾਰ ਸੁੱਟੀ। ਉਸ ਭਾਈ ਨੰਦ ਲਾਲ ਜੀ ਨੇ ਬੜੇ ਪਿਆਰੇ ਇੱਕ ਮੁਬਾਰਕ ਕੇਸ ਦੀ ਤਾਰ ਲੈ ਦੇ। ਤੇ ਭਾਈ ਨੰਦ ਲਾਲ ਜੀ ਕਹਿੰਦੇ, ਸਤਿਗੁਰੂ, ਮੈਂ ਇੱਕ ਤੁਹਾਡੇ ਮੁਬਾਰਕ ਕੇਸ ਦੀ ਤਾਰ ਅੱਗੇ ਮੈਂ ਆਪ ਜੀ ਦੇ ਮਗਰ ਬੈਠਾ ਤੁਹਾਡੇ ਮੁਬਾਰਕ ਕੇਸਾਂ ਨੂੰ ਤੱਕ ਰਿਹਾ ਸਾਂ। ਦਸਮ ਪਾਤਸ਼ਾਹ ਕੇਸ ਹਰੇ ਕਰ ਰਹੇ ਸਨ, ਕੇਸੀ ਇਸ਼ਨਾਨ ਕਰਕੇ ਬੈਠੇ ਸੀ। ਸਵਾਮੀ ਨੰਦ ਲਾਲ ਨੂੰ ਦਰਸ਼ਨ ਨਾ ਨਾ ਦੇਵੋ ਤਾਂ ਨੰਦ ਲਾਲ ਦੇ ਭਾ ਦੀ ਪਰਲੋ ਆ ਜਾਂਦੀ ਹੈ। ਸਤਿਗੁਰਾਂ ਆਖਿਆ, ਨੰਦ ਲਾਲ, ਹੁਣ ਤੂੰ ਦੱਸ ਆਪਣਾ ਪੈਰ।
ਗਰੀਬ ਨਵਾਜ਼ ਜੀ ਬਿੱਟਾ ਸੀਮਾ ਮਾਨ ਵਾਲੇ ਹਜ਼ਾਰ ਰੁਪਏ ਸੇਵਾਵਾਂ ਅਵਤਾਰ ਸਿੰਘ ਜੀ ਦੇ ਪਰਿਵਾਰ ਵੱਲੋਂ ਹੋਰ ਗੁਪਤ ਸੇਵਾ ਪੰਜ ਸੌ ਰੁਪਏ ਸੇਵਾਵਾਂ ਰਛਪਾਲ ਸਿੰਘ ਜੀ ਦੇ ਪਰਿਵਾਰ ਵੱਲੋਂ ਇੱਕ ਹਜ਼ਾਰ ਰੁਪਏ ਸੇਵਾਵਾਂ ਗੁਪਤ ਸੇਵਾ ਬਿਆੰਤ ਬਿਆੰਤ ਪਰਿਵਾਰ ਵੱਲੋਂ ਪਾਤਸ਼ਾਹ ਜੀ ਇਕਵੰਜਾ ਸੌ ਰੁਪਏ ਸੇਵਾਵਾਂ ਆਈਆਂ। ਗਰੀਬ ਨਵਾਜ਼ ਖਜ਼ਾਨੇਦਾਰ ਨੇ ਭਰਪੂਰ ਕਰਨਾ ਹੈ। ਗੁਪਤ ਪਾਤਸ਼ਾਹ ਜੀ ਸੇਵਾ ਪੰਜ ਸੌ ਵੱਲੋਂ ਇਕੱਤੀ ਸੌ ਰੁਪਏ ਸੇਵਾਵਾਂ ਕੁਲਵੰਤ ਸਿੰਘ ਕੁਲਵੰਤ ਸਿੰਘ ਜੀ ਬੇਦੀ ਪਰਿਵਾਰ ਵੱਲੋਂ ਪੰਜ ਸੌ ਰੁਪਏ ਸੇਵਾਵਾਂ। ਕਿਰਪਾ ਦਇਆ ਕਰਨੀ ਹੋਰ ਮਹਾਂਪੁਰਸ਼ ਸੰਤ ਮਹਾਂਪੁਰਸ਼ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਹਾਜ਼ਰ। ਗਰੀਬ ਨਵਾਜ਼ ਕਿਰਪਾ ਕਰਨੀ ਮਹਾਰਾਜ, ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਆਪਣਾ ਜਸ ਮਹਾਂਪੁਰਸ਼ਾਂ ਕੋ ਕਰਵਾਉਂਦੇ ਰਹਿਣਾ। ਆਪਣੇ ਘਰੋਂ ਦਰੋਂ ਪਾਤਸ਼ਾਹ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਾਤਸ਼ਾਹ ਗਰੀਬ ਨਵਾਜ਼ ਕਿਰਪਾ ਕਰਨ, ਵੱਡਿਆਂ ਭਾਗਾਂ ਵਾਲੇ ਹੋ। ਆਓ ਸਤਿਗੁਰੂ ਮਹਾਂਪੁਰਸ਼।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਇਹਦਾ ਫਿਕਸ ਹੀ ਆ ਨਾ ਲੈਂਸ ਲੈਂਸ ਫਿਕਸ ਆ ਨਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਭਾਈ ਮਾੜਾ ਜਿਹਾ ਦੇਖਿਓ ਯਾਰ।
ਬੋਲੇ ਸੋਨਿਹਾ, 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 ਬੋਲੇ ਸੋਨਿਹਾ।
ਆਈਆਂ ਪਤ ਬਲਾ ਜਗਤ ਸੋਲਾ। ਜਾਲ ਸੰਸਾਈਆਂ। ਜਗ ਪੈਸੇ ਜਲ ਬਿਰਖ ਜਨਮ ਬਸੇਰਾ। ਨਿਜ ਕਰ ਮਾਲ ਪਾਵੋ ਸੁਖ ਸਹਜੈ, ਬਹੁਰ ਨ ਹੋਵੋ ਫੇਰਾ। ਅੰਤਰ ਜਾਮੀ ਪੁਰਖ ਵਿਦਾਤੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।